ਅੱਜ ਸਵੇਰ ਤੋਂ ਸੂਬੇ ਭਰ ਦੇ ਵਿੱਚ ਭਾਰੀ بارش ਦੇਖ ਨੂੰ ਮਿਲੀ ਹੈ ਉੱਥੇ ਕਈ ਥਾਵਾਂ ਤੇ ਤੇਜ਼ ਹਵਾਵਾਂ ਤੇ ਗੜੇਮਾਰੀ ਵੀ ਹੋਈ ਹੈ ਜਿਸ ਨੂੰ ਲੈ ਕੇ ਮੌਸਮ ਵਿਗਿਆਨੀ ਡਾਕਟਰ ਪੀਕੇ ਕਿੰਗਰਾ ਨੇ ਨਮੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਖਰ ਇੱਕੋਦਮ ਪਏ ਤੇਜ਼ ਮੀਂਹ ਹਵਾਵਾਂ ਤੇ ਗੜੇਮਾਰੀ ਦੇ ਪਿੱਛੇ ਦਾ ਕੀ ਕਾਰਨ ਹੈ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ 1-2 ਦਿਨਾਂ ਤੋਂ ਡਬਲੂ ਡੀ ਸਿਸਟਮ ਦੀ ਡਿਵੈਲਪਮੈਂਟ ਕਾਰਨ ਇਹ ਬਰਸਾਤ ਹੋਈ ਹੈ ਅਤੇ ਉਹਨਾਂ ਕਹਿ ਕੇ ਜਿੱਥੇ ਮੌਸਮ ਸਾਫ਼ ਹੋਵੇਗਾ ਉੱਥੇ ਸੰਘਣੀ ਧੁੰਦ ਵੀ ਪੈ ਸਕਦੀ ਹੈ ਕੱਲ ਤੇ ਪਰਸੋਂ ਜਿਹੜੀ ਬਰਸਾਤ ਅੱਜ ਤੇ ਕੱਲੋ ਬਰਸਾਤ ਦੇਖਣ ਨੂੰ ਮਿਲ ਰਹੀ ਹੈ ਆਉਣ ਵਾਲੇ ਦਿਨਾਂ ਵਿੱਚ ਕਿਹ ਤਰ੍ਹਾਂ ਦਾ ਤਾਪਮਨ ਰਹੇਗਾ ਜੀ ਪਿਛਲੇ 1-2 ਦਿਨ ਤੋਂ ਕੋਈ WDD ਸਿਸਟਮ ਦੀ ਡਿਵੈਲਪਮੈਂਟ ਹੋਈ ਸੀ ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਜਿਹੜੀ ਲਾਈਟਨਿੰਗ, ਠੰਡੇ ਸ਼ਾਵਰ ਜਾਂ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਸੀ ਸੋ ਕੱਲ ਔਰ ਅੱਜ ਜਿਹੜਾ ਪੰਜਾਬ ਵਿੱਚ ਕਾਫੀ ਤਾਪਮਨ ਤੇ ਬਾਰਿਸ਼ ਹੋ ਰਹੀ ਹੈ ਲੁਧਿਆਣੇ ਵਿੱਚ ਵੀ ਕੱਲ 4 ਮਿਲੀਮੀਟਰ بارش ਰਿਕਾਰਡ ਕੀਤੀ ਗਈ ਸੀ ਔਰ ਅੱਜ ਸਵੇਰੇ 12.4 ਮਿਲੀਮੀਟਰ ਜਿਹੜੀ بارش ਹੋ ਰਿਕਾਰਡ ਕੀਤੀ ਗਈ ਹੈ ਇਹ ਜਿਹੜਾ ਡਬਲਯੂ ਡੀ ਸਿਸਟਮ ਸੀ ਇਹ ਇਹਦਾ ਇਫੈਕਟ ਜਿਹੜਾ ਅੱਜ ਤੱਕ ਰਹਿਣ ਦੀ ਪ੍ਰੈਡਿਕਸ਼ਨ ਹੈ ਕੱਲ ਤੋਂ ਇਹਦਾ ਇਫੈਕਟ ਨਹੀਂ ਹੋਏਗਾ ਬਟ ਇੱਕ ਨਾਲ ਹੀ ਹੋਰ ਡਬਲਯੂ ਡੀ ਸਿਸਟਮ ਵੀ ਕਿਉਂਕਿ ਡਿਵੈਲਪ ਹੋ ਰਿਹਾ ਹੈਗਾ ਸੋ ਤਿੰਨ ਤਰੀਕ ਨੂੰ ਥੋੜਾ ਬਹੁਤਾ ਉਹਦਾ ਇਫੈਕਟ ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਹੋ ਸਕਦਾ ਸਪੈਸ਼ਲੀ ਨਰਥਰਨ ਪਾਰਟਸ ਦੇ ਵਿੱਚ ਉਹਦਾ ਇਫੈਕਟ ਹੋਣ ਦੀ ਪ੍ਰੇਡਿਕਸ਼ਨ ਹੈ ਬਟ ਉਹ ਸਿਸਟਮ ਇਹਦੇ ਨਾਲੋਂ ਵੀਕ ਹੈ ਸੋ ਉਹਦੇ ਨਾਲ ਕੋਈ ਜ਼ਿਆਦਾ ਬਾਰਿਸ਼ ਅਸੀਂ ਨਹੀਂ ਐਕਸਪੈਕਟ ਕਰ ਰਹੇ ਸੋ ਜਿਹੜਾ ਕਿਉਂਕਿ ਇਹ ਸਿਸਟਮ ਦਾ ਇਫੈਕਟ ਅਜ ਤੱਕ ਹੀ ਹੈ ਸੋ ਕੱਲ ਨੂੰ ਸੰਗਣੀ ਧੁੰਦ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਪਰਸੋਂ ਤੋਂ ਫਿਰ ਜਿਹੜਾ ਉਹ ਸਿਸਟਮ ਉਹਦਾ ਕੁਝ ਇਫੈਕਟ ਹੋ ਸਕਦਾ ਮਨੂੰ ਜਿਸ ਤਰ੍ਹਾਂ ਕਿ ਜਗ੍ਹਾ ਦੇ ਉੱਪਰ ਬਰਸਾਤ ਦੇ ਨਾਲ ਔਲੇ ਵੀ ਪੈਣੇ ਲੱਗਦਾ ਕਿ ਫਸਲਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਫਸਲਾਂ ਨੂੰ ਜੀ ਵੈਸੇ ਤਾਂ ਹੁਣ ਕਿਉਂਕਿ ਫਸਲਾਂ ਦੀ ਮੈਚਿਓਰਿਟੀ ਸਟੇਜ ਨਹੀਂ ਹੈਗੀ ਸੋ ਜ਼ਿਆਦਾ ਸਹੀ ਇਫੈਕਟ ਨਹੀਂ ਐਕਸਪੈਕਟ ਕਰ ਰਹੇ ਬਟ ਥੋੜਾ ਬਹੁਤ ਉਹਦਾ ਇਫੈਕਟ ਹੋ ਸਕਦਾ ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਫਸਲਾਂ ਫਸਲਾਂ ਦੀ ਮੈਚਿਓਰਿਟੀ ਤੇ ਹੁੰਦੀਆਂ ਨੇ ਉਦੋਂ ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ ਸੁੱਕੀ ਥਣ ਨੂੰ ਰਾਹਤ ਮਿਲੇਗੀ ਲੋਕਾਂ ਨੂੰ ਜਾਂ ਫਿਰ ਕੋਈ ਰਿਕਵਰ ਵਗੈਰਾ ਜਿਹੜੇ ਹਾਂਜੀ ਹੁਣ ਜਿਹੜੀਆਂ ਪ੍ਰਿਵੇਲਿੰਗ ਕੰਡੀਸ਼ਨਸ ਨੇ ਉਹ ਤਾਂ ਜਿਵੇਂ ਡੇ ਟਾਈਮ ਟੈਂਪਰੇਚਰ ਆਲਮੋਸਟ ਨਾਰਮਲੀ ਚੱਲ ਰਿਹਾ ਹੈ ਕੱਲ ਦਾ ਡੇ ਟਾਈਮ ਟੈਂਪਰੇਚਰ 19.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਸੀ ਸੋ 0.8 ਡਿਗਰੀ ਸੈਂਟੀਗ੍ਰੇਡ ਇਹ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਮਿਨੀਮਮ ਟੈਂਪਰੇਚਰ 11.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 6.2 ਡਿਗਰੀ ਸੈਂਟੀਗ੍ਰੇਡ ਹੈ ਸੋ ਕਿਉਂਕਿ ਕਲਾਉਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ ਸੋ ਜਦੋਂ ਵੀ ਕਲਾਉਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਅਬਜ਼ਰਵ ਕਰਦੇ ਡਿਗਰੀ ਸੈਂਟੀਗ੍ਰੇਡਾ ਨਰਮਲ ਦੋਪਰ ਰਿਕਾਰਡ ਕੀਤਾ ਗਿਆ ਬਟ ਕਿਉਂਕਿ ਸਿਸਟਮ ਦਾ ਇਫੈਕਟ ਕੱਲ ਤੱਕ ਨਹੀਂ ਹੈ ਸੋ ਕੱਲ ਨੂੰ ਜਿਹੜੀ ਸੰਗਣੀ ਤੁੰਦ ਫੇਰ ਹੋਣ ਦੀ ਪ੍ਰੈਡਿਕਸ਼ਨ ਹੈ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦਿਨਾਂ ਦੇ ਕੋਈ ਬਰਸਾਤ ਹੋਣ ਦਾ ਰਿਕਾਰਡ ਨਹੀਂ ਹੈ ਇਸ ਤਰ੍ਹਾਂ ਰਿਕਾਰਡ ਤਾਂ ਕੋਈ ਨਹੀਂ ਹੈਗੇ ਜੀ ਬਟ ਇਸ ਵਾਰੀ ਕਿਉਂਕਿ ਬੜਾ ਲੰਬਾ ਡਰਾਈ ਸਪੈਲ ਸੀ ਪਹਿਲਾਂ ਦੋ ਮਹੀਨੇ ਬਾਰਿਸ਼ ਨਹੀਂ ਹੋਈ ਸੋ ਹੁਣ ਕੱਲ 4 ਐਮ ਐਮ ਔਰ ਅੱਜ 12.4 ਐਮ ਐਮ ਜਿਹੜੀ ਬਾਰਿਸ਼ ਹੋ ਰਿਕਾਰਡ ਕੀਤੀ ਗਈ ਸੋ ਦਾਦੇ ਕਿ ਅੱਜ ਸਵੇਰ ਤੋਂ ਕਾਫੀ ਤੇਜ਼ ਹਵਾਵਾਂ ਚੱਲ ਰਹੀਆਂ ਨੇ ਵਕ ਵਕ ਸੂਬਿਆਂ ਦੇ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਦੇਖਣ ਨੂੰ ਮਿਲੀ ਹੈ ਜਿਸ ਤੋਂ ਹੁਣ ਲੋਕਾਂ ਨੂੰ ਠੰਡ ਤੋਂ ਵੀ ਕਾਫੀ ਰਾਹਤ ਮਿਲੇਗੀ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ